ਹਾਂ ਜੀ ਮਿੱਤਰੋ, welcome, ਸਵਾਗਤ ਹੈ ਤੁਹਾਡਾ। ਅੱਜ ਜਿਹੜਾ ਬਾਰਿਸ਼ ਪੈਣ ਲੱਗ ਰਹੀ ਹੈ ਸੁਨਾਮ ਦੇ ਵਿੱਚ, ਤੁਸੀਂ ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਬਾਰਿਸ਼ ਪੈਂਦੀ ਆ। ਦੇਖੋ, ਜੁੜੋ ਫਟਾਫਟ ਲਾਈਵ ਦੇ ਨਾਲ, ਸ਼ੇਅਰ ਕਰ ਦਿਓ, ਕਰੀ ਸ਼ੇਅਰ। ਇਹਦੀ ਰੀਲ ਬਣਾਓ, ਇਹਨੂੰ ਕਰ ਵਾਇਰਲ।
ਇਹ ਤਾਂ ਸਨੈਪਚੈਟ ਪਾ ਦੇ ਡੇਲੀ।
ਹੋਰ ਇਹ ਜਿਹੜੀ ਵੀ ਗੱਲਾਂ ਕਰਦਾ ਮੈਂ ਪੱਕੀ ਜ਼ਰੂਰੀ, ਇਹ ਬਹੁਤ ਚੱਲੂਗਾ। ਇਹਨੂੰ ਭਲਾ ਲੋਕ ਵੀ ਬੰਦਾ ਕਿੱਥੇ ਹੈ।
ਕੀ ਹੋਇਆ ਬਾਬੇ? ਹੈ
ਮੀਂਹ ਬਾਰੇ ਦੋ ਸ਼ਬਦ।
ਲੱਤਾਂ ਕਹਿਣਾ ਤੇ ਜੋਗੇ ਮੱਥਿਆਂ ਦੀਆਂ ਜੋਗੀਆਂ ਨਾਲ ਦੇ ਦਿੰਦੀਆਂ ਨੇ ਭਾਂਡੇ ਨੰਬਰਦਾਰ ਦੀਆਂ।
ਅਮਨਜੋਤ, ਕੀ ਹਾਲ ਆ? ਮੀਂਹ ਪੈਣ ਲੱਗ ਰਿਹਾ ਇੱਥੇ ਸਾਡੇ। ਹਾਂ,
ਜਿਹੜਾ ਟਰੰਕ ਤੋਂ ਚੜ੍ਹਨ ਉਦੋਂ ਕਰਦੇ ਨੰਬਰਦਾਰ ਦੀਆਂ।
ਅੱਛਾ।
ਖੜੀਆਂ ਹੋਈਆਂ ਟੱਲਵਾਂ ਕਹਿਣਾ ਗੁਲਾਬ ਬਨਿਆਰ ਦੀਆਂ, ਹੋਰ ਨਹੀਂ ਬਾਹਰ ਆ ਕੇ ਨਾ ਫੇਰੋਂ ਨਾਲ ਦੀਆਂ।
ਅੱਛਾ, ਕੀ ਪਵਾਤਾ ਹੈ?
ਮੀਂਹ ਤਾਂ ਪਊਗਾ, ਇਹ ਕੀ ਹੋਇਆ?
ਅਰੇ ਚਲਾ, ਆ ਜਾ ਆ ਜਾ।
ਰੱਬ ਨੂੰ ਫੋਨ ਦੁਬਾਰਾ ਕਰਿਆ ਹੋਇਆ 1200 ਨੰਬਰ ਤੇ ਕਰਿਆ ਹੋਇਆ ਰੱਬਾ।
ਦੁਬਾਰਾ ਲਾਇਆ। ਚੱਕ ਦੇ।
ਫੜੇ ਹਰੀ।
ਨੰਬਰ ਹੈਗਾ 9417484919 ਤੇ ਕਾਲ ਕਰ ਸਕਦੇ ਹੋ, 94184919।
ਮੇਰਾ 10 88।
ਮੀਂਹ ਪਈ ਜਾਂਦਾ ਅਮਨ ਇੱਥੇ। ਕਰ ਲਿਆ ਨੰਬਰ ਨੋਟ? 9417484919। ਆਹ ਦੇਖੋ, ਸਾਡੇ ਤਾਂ ਬਾਰਿਸ਼ ਹੋਈ ਜਾਂਦੀ ਹੈ। ਨੰਬਰ ਨੋਟ ਕਰ ਲਿਆ ਤਾਂ ਦੱਸੀ।
ਲੈ ਪਤਲਾ ਲੈ।
ਕਰ ਲਿਆ ਨੋਟ? 9417484919। ਇੱਥੇ ਤਾਂ ਮੀਂਹ ਪੈ ਰਿਹਾ ਬਾਈ ਸੁਨਾਮ ਦੇ ਵਿੱਚ, ਤੁਸੀਂ ਦੱਸੋ।
ਲੱਭ ਲੱਭ ਬਟਰ ਕੇ ਰਸ ਮਾਰ ਦੀ ਆ ਮੁਰੇ ਬਟਰ ਮੈਂ ਕੁੱਤੀ ਰਹੀ ਗਏ।
ਇਹ ਤਾਂ ਵਾਇਰਲ ਬਹੁਤ ਹੋਊਗਾ, ਦੇਖੀ। ਹੈਲੋ ਹੈਲੋ ਅਮਨ, ਕੀ ਹਾਲ ਆ? ਮੈਂ ਇੱਧਰ ਲਾਈਵ ਦੇ ਵਿੱਚ ਹੋਇਆ ਹੋਇਆ। ਉਹ ਦੇਖੀ ਕੱਲ ਨੂੰ।
ਉਹ ਮੋਟਰ ਨੂੰ ਫੋਨ ਕਿਉਂ ਕਰਦੇ ਨੇ?
ਇੱਕ ਸੱਜਣ ਹੋਰ ਜੁੜ ਗਿਆ। ਇੱਕ ਮਿੰਟ, ਆਵਾਜ਼ ਨਹੀਂ ਆਉਂਦੀ? ਸੰਗਰੂਰ ਨਹੀਂ ਆਉਂਦੇ? ਸੰਗਰੂਰ ਵੀ ਆਵਾਂਗੇ। ਮੀਂਹ ਪਈ ਜਾਂਦਾ ਯਾਰ ਇੱਥੇ, ਆ ਦੇਖੋ ਮੀਂਹ ਪਈ ਜਾਂਦਾ, ਆ ਦੇਖੋ। ਸੰਗਰੂਰ ਆਵਾਂਗੇ, ਕਦੇ ਦਿਨ ਚ ਹੀ ਆਉਣਾ ਸੰਗਰੂਰ।
ਇਹ ਲੱਗੇ ਹੁੰਦੇ ਲਈ। ਓਏ ਮੇਰਾ ਤਾਇਆ ਆ ਕੇ ਕਾਲਾ ਮੂੰਹ ਸੀ।
ਕੋਈ ਤਾਂ ਉੱਤਰ ਜੂ, ਉੱਤਰ ਜੂ।
ਹੈ ਉਹ ਆ ਨਹੀਂ।
ਪੂਰੇ ਜ਼ੋਰ ਦਾ ਦੇਖ, ਬੁਲਬੁਲੇ ਵਾਲਾ ਮੀਂਹ ਪੈ ਰਿਹਾ।
ਉਹ ਮੀਂਹ ਦੁਬਾਰੇ ਫੇਰ ਆ ਗਿਆ, ਚੱਕਦੇ ਫੱਟੇ।
ਇਹ ਜੀ ਪਾ ਜੀ ਦਾ ਦੇਖ, ਇਹਦਾ ਤਾਂ ਕੈਮਰਾ ਧਰ ਕੇ ਰੱਖ।
ਕਿਹੜਾ ਕੋਈ ਰੱਖਦੀ ਜਿੰਨੀਆਂ ਕਰਦੇ ਲੱਕੜਾਂ ਹੱਡੀਆਂ।
ਹੈ।
ਇਹਦਾ ਤਾਂ ਰੋਜ਼। ਅੱਜ ਸੱਜਣ ਘੱਟ ਨਹੀਂ ਕੀ? ਹਾਂ, ਅੱਜ ਹਜੇ ਮੈਂ ਹੁਣੀ ਲਾਈਵ ਹੋਇਆ, ਸੱਜਣ ਤਾਂ ਘੱਟ ਹੀ ਹੋਣਗੇ। ਆਹ ਦੇਖ, ਬੁਲਬੁਲੇ ਵਾਲਾ ਮੀਂਹ ਆ ਰਿਹਾ, ਦੇਖ। ਕਰੋ ਸ਼ੇਅਰ, ਤੁਹਾਨੂੰ ਮੀਂਹ ਦਿਖਾਉਂਦੇ ਆ।
ਲੋਕਾਂ ਦਾ ਕੱਟ ਲਓ ਤੇ ਨੀਂਦ ਨਹੀਂ ਆਉਂਦੀ।
ਤੇਰੇ ਵਾਲੇ ਤੋਂ ਕਰੀ YouTube ਤੇ ਸ਼ੇਅਰ ਕਰ ਦੇ। ਡੰਗਰ ਡਾਕਟਰ ਆ ਜਾਂਦਾ ਨਹੀਂ ਜਿਹੜਾ ਲਾਈਵ ਕਰਦਾ ਹੁੰਦਾ?
ਵਧੀਆ ਹੋ ਗਏ।
ਡੰਗਰ ਡਾਕਟਰ ਕਿਹੜਾ ਹੈ?
ਅਭੀ ਕੰਮ ਤਾਂ ਹੋ ਜੂਗਾ।
ਡੰਗਰ ਡਾਕਟਰ ਕਿਹੜਾ ਹੈ?
ਮੈਂ ਰਹਿਣੀ
ਤੈਂ ਸਬਸਕ੍ਰਾਈਬ ਨਹੀਂ ਕਰਿਆ ਹੋਇਆ।
ਨਾ ਹੀ ਕਰਿਆ ਹੈ।
ਫਿਰ ਤੇਰੇ ਕੋਲ ਨੋਟੀਫਿਕੇਸ਼ਨ ਦੇਖ, ਨੋਟੀਫਿਕੇਸ਼ਨ ਦੇਖ, ਬੈਲ ਆਈਕਨ ਦੱਬਿਆ ਗਿਆ ਤੇਰੇ ਕੋਲ। ਇੱਕ ਮਿੰਟ,
ਵੜ ਜਾਣ ਦੇ ਫਿਰ।
ਇੱਕ ਮਿੰਟ, ਮੈਂ ਦੇਖਦਾ ਕੀ ਨੇ ਆ ਗਿਆ ਇਹ।
ਕਿੱਧਰ ਮਰ ਜਾਣਾ ਕਹਾਂ ਪਾਣੀ
ਜਿਹੜਾ ਪਰਸੋਂ ਆਇਆ ਸੀ ਗੰਦ ਬੋਲਣਾ, ਦੁਬਾਰਾ ਹੀ ਨਹੀਂ ਆਉਂਦਾ ਫਿਰ ਅਗਲਾ। ਨੋਟੀਫਿਕੇਸ਼ਨ ਆਉਂਦਾ ਹੁੰਦਾ ਰਿਆਲ ਟੀਵੀ ਭਰਾ ਆਇਆ ਨਹੀਂ, ਆ ਗਿਆ। ਇੱਕ ਮਿੰਟ, ਹੁਣ ਨਹੀਂ ਆਉਂਦਾ ਗੰਦ ਬੋਲਣਾ।
ਹੈ ਖੜਾ
ਇੱਕ ਮਿੰਟ, ਇਹ ਕਿੱਥੇ ਹੈ? ਫੇਸਬੁੱਕ ਖੋਲ ਰੱਖੀ ਹੈ?
ਹਾਂ ਜੀ ਹਾਂ।
ਫੇਰ ਇਹ ਤਾਂ ਕਿੱਥੇ ਹੋਊਗਾ? ਉਹਤੇ ਚੱਲ YouTube ਤੇ।
YouTube ਤੇ।
ਹਾਂ, ਮੀਆਂ ਬਹੁਤ ਪਈ ਜਾਂਦਾ। ਹਾਂ, ਮੀਂਹ ਨੇ ਤਾਂ ਗਰਦ ਕੱਢ ਰੱਖੀ ਆ, ਸਾਡੀਆਂ ਤਾਂ ਲੱਕੜਾਂ ਭਿਉਂਦੀਆਂ ਸਾਰੀਆਂ। ਆ ਬਾਬਾ ਮੀਂਹ ਮੰਗੀ ਜਾਂਦਾ ਡੱਡੂ ਵਾਂਗੂ।
ਉਹ ਲੱਕੜਾਂ ਤੇ ਕਿਹੜਾ ਪਾਣੀ ਪੈਂਦਾ ਹੈ?
ਪਾਣੀ ਪੈਂਦਾ ਲੱਕੜਾਂ 'ਚ ਯਾਰ।
ਆ ਪੁਲਿਸ ਆ ਗਈ ਓਏ।
ਸ਼ੇਅਰ ਕਰੋ। ਮੀਂਹ 'ਚ ਪੁਲਿਸ ਫਿਰਦੀ ਆ ਭੱਜੀ।
ਇੱਕ ਹੈ, ਇੱਕ ਹੈ।
ਆਹ ਦੇ ਸਾਰੀਆਂ ਲੱਕੜਾਂ ਭਿੱਜ ਗਈਆਂ, ਇੱਧਰ ਦੇਖੋ।
ਸਾਨੂੰ ਲੈ ਜਾ ਜਾ ਕੇ, ਆ ਖੜਾ।
ਸੰਗਰੂਰ ਵੀ ਲਸਣ ਹੈਗੇ ਨਹੀਂ ਮੀਂਹ ਆਉਣ ਦੇ ਹੈਗੇ ਨੇ।
ਆਇਆ ਬੇ ਤੈਨੂੰ ਲੈ ਕੇ ਜਾ ਕੇ ਵੱਜ ਕੇ ਰਹਿ ਤੂੰ, ਵੱਜ ਕੇ ਰਹਿ ਤੂੰ।
ਆਹ ਦੇਖੋ, ਇਹ ਉਹ ਹੈ ਨਾ ਨਾ ਤਮਾਨ। ਇੱਥੇ ਤਾਂ ਵਧੀਆ ਮੀਂਹ ਪੈ ਰਿਹਾ। ਇਹ।
ਆ ਦੇ ਮੀਂਹ ਮੰਗੀ ਜਾਂਦਾ ਇੱਧਰ ਆ ਬਾਬਾ, ਮੀਂਹ ਮੰਗੀ ਜਾਂਦਾ, ਕਹਿੰਦਾ ਚੱਕ ਦੇ ਫੱਟੇ।
ਚੱਲ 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 ਚੱਲ, ਤੇਰਾ ਭਲਾ ਹੋ ਜੂ ਵੀਰ।
ਮੇਰਿਆਂ ਵਿੱਚ ਆ ਜਾਓ, ਮੇਰਿਆਂ ਵਿੱਚ ਆ ਜਾਓ। ਆ ਦੇਖੋ ਮੀਂਹ ਦੇਖੋ, ਦਰਦ ਥਾਣੀ ਹੈ ਤੇਰੇ 'ਚ ਵੀ ਆਵਾਂ, ਕੋਈ ਗੱਲ ਨਹੀਂ, ਮੈਂ ਕਿਹੜਾ ਭੂਤ ਆ ਤੇਰੇ 'ਚ ਆਊਂਗਾ। ਬਾਤ ਸੁਣਦੇ ਆ ਮੀਂਹ ਦੀ ਕਿੰਨੇ ਜ਼ੋਰ ਨਾਲ ਪੈਂਦੀ ਆ। ਬਹੁਤ ਮੀਂਹ ਪੈ ਰਿਹਾ ਉਰੇ ਤਾਂ।
ਐ ਦੂਰ ਕਰੀ ਪਈ ਹੈ। ਉਹ ਬਸ ਕਰ, ਮੈਨੂੰ ਤਾਂ
ਅੱਜ ਤਾਂ ਕਚੀਚੀਆਂ ਲੈ ਲੈ ਮੀਂਹ ਪਾਉਂਦਾ, ਪਤਾ ਨਹੀਂ ਕੀ ਹੋ ਰਿਹਾ ਇਹਨੂੰ। ਬਹੁਤ ਖਿੱਚ ਖਿੱਚ ਕੇ ਮੀਂਹ ਆਉਂਦਾ। ਲਾਈਕ ਇੱਕ ਵੀ ਨਹੀਂ ਆਇਆ। ਅਮਨ, ਤੇਰਾ ਲਾਈਕ ਤਾਂ ਆਇਆ ਨਹੀਂ ਹੈਗਾ। ਮੇਰੇ YouTube live ਵਿੱਚ ਆ ਜਾਓ। ਆ ਜਾਂਗੇ, ਤੇਰਾ ਲਾਈਕ ਤਾਂ ਆਇਆ ਨਹੀਂ ਹੈਗਾ। ਸ਼ੇਅਰ ਕਰੋ ਲਾਈਵ ਨੂੰ। ਇੱਕ ਲਾਈਕ ਆ ਗਿਆ ਅਮਨ ਦਾ। 5 CCTV ਕੈਮਰੇ ਲੱਗੇ ਹੋਏ ਨੇ ਵਿੱਚ। ਮੈਂ ਤੁਹਾਨੂੰ ਲਿੰਕ ਭੇਜਦਾ, WhatsApp ਤੇ ਭੇਜ ਦੇ। ਹਜੇ ਤਾਂ ਮੈਂ ਬੰਦ ਕਰਕੇ ਆਉਂਗਾ, ਹਾਲੇ ਨਹੀਂ ਬੰਦ ਕਰਦਾ ਮੈਂ, ਹੁਣੀ ਲਾਈਵ ਹੋਇਆ ਸੀ, ਦੇਖਦਾ ਮੈਂ। ਇੱਕ ਲਾਈਕ ਹੋਰ ਆ ਗਿਆ। ਕਿਹਨਾਂ ਦਾ ਲਾਈਕ ਆ ਗਿਆ ਦੂਜਾ?
ਮੇਰੇ ਹੀ ਆਇਆ ਉਹਨਾਂ ਦਾ।
ਸ਼ੇਅਰ ਕਰੋ ਲਾਈਵ ਨੂੰ। ਜੇ ਮੋਮੋਜ਼ ਖਾਣੇ ਨੇ ਆ ਰੇਹੜੀ ਤੇ ਆ ਜਾਓ।
ਨਾਲ ਹੀ ਲੱਗ ਗਿਆ।
ਆਹ ਦੇਖੋ ਧੁੱਪ ਵੀ ਨਾਲ ਦੀ ਨਾਲ ਉਹਦੀ, ਕਦੇ ਮੀਂਹ ਆ ਜਾਣਾ, ਕਦੇ ਧੁੱਪ।
ਧੁੱਪ ਦਾ ਤਾਂ ਸਮਝ ਜਾਂਦੇ
ਦੇਖਦਾ ਲਾਈਟ ਲਾ ਕੇ ਹਨਾ। ਕਰਿਓ ਸ਼ੇਅਰ ਕਰਾਂ। ਭੇਜਤਾ ਜੀ ਮੈਂ ਲਿੰਕ, ਕੋਈ ਗੱਲ ਨਹੀਂ, ਓਕੇ। ਹੁਣ ਧੁੱਪ ਆ ਗਈ, ਦੇਖੋ ਕਿੰਨੀ ਕੜਾਕੇਦਾਰ। ਇੱਧਰ ਦੇਖੋ ਲੱਕੜਾਂ ਭਿਉਂਦੀਆਂ ਸਾਡੇ ਬਾਬੇ ਨੇ ਮੀਂਹ ਮੰਗ ਮੰਗ ਕੇ। ਭੇਜਤਾ, ਠੀਕ ਆ, ਠੀਕ ਆ, ਮੈਂ ਦੇਖ ਲੈਣਾ।
ਹੈਂ?
ਉਧਰ ਹੈ।
ਉਹ ਜੋੜ ਲਓ ਮੇਰਾ ਬੰਦ ਹੋ ਗਿਆ।
ਹਾਂਜੀ ਪਿਆਰਿਓ, ਕਿਵੇਂ ਹੋ? ਮੀਂਹ ਸਾਡੇ ਪੈ ਰਿਹਾ ਸੁਨਾਮ ਬਾਈ। ਤੁਸੀਂ ਕਿੱਥੋਂ ਕਿੱਥੋਂ ਜੁੜ ਗਏ ਲਾਈਵ ਦੇ ਵਿੱਚ, ਦੱਸਿਓ ਕਮੈਂਟ ਕਰਕੇ।
ਹੈ।
ਬਾਬਾ ਮੀਂਹ ਦਾ ਬਹੁਤ ਭੁੱਖਾ ਹੈ, ਲੱਕੜਾਂ ਦਾ ਕੰਮ ਕਰਦਾ, ਸਾਰਾ ਦਿਨ ਮੀਂਹ ਮੰਗਦਾ, ਡੱਡੂ ਵਾਂਗੂ ਟਰੈਂ ਟਰੈਂ ਕਰੀ ਜਾਂਦਾ
ਆਹੀ ਕੰਮ
ਹੈ।
ਮੈਂ ਤਾਂ ਇਹੀ ਕੰਮ ਹੈ।
ਹੋਰ
ਉਹਨੇ ਪਊਆ ਲਾਉਣਾ ਹੁੰਦਾ।
ਹੋਰ।
ਉਹ
ਰੱਬਾ ਓ ਰੱਬਾ, ਨਾਲੇ ਸਾਡੀ ਬੋਤਲ ਭਰ ਗਈ, ਨਾਲੇ ਪਾਣੀ ਦਾ ਡੱਬਾ।
100 ਸਬਸਕ੍ਰਾਈਬਰ ਬਚ ਗਏ ਕਰ ਲਏ ਆਪਾਂ ਨੇ। ਵਧੀਆ ਵਧੀਆ, ਕੋਈ ਗੱਲ ਨਹੀਂ, ਚੰਗੀ ਗੱਲ ਹੈ, ਦੱਬ ਕੇ ਰੱਖੋ ਕੰਮ। ਅੱਜ 100 ਆ, ਕੱਲ੍ਹ ਨੂੰ ਲੱਖ ਹੋ ਜਾਊਗਾ, ਲੱਗੇ ਰਹੋ ਬਸ। ਹੁਣ ਤੂੰ ਸਕੂਲ ਜਾਣ ਲੱਗ ਗਿਆ ਕਿ ਨਹੀਂ? ਐ ਅਮਨ ਸੰਗਰੂ, ਸਕੂਲ ਜਾਣ ਲੱਗ ਗਿਆ ਕਿ ਨਹੀਂ?
ਇਹ ਭੇਜੂ ਕੋਲ,
ਹੂੰ।
ਇਹ ਭੇਜੂਗਾ ਹੁਣ ਸਕੂਲ ਉਹਨੂੰ।
ਬਾਬੂ ਦੇ ਬਣਨਾ।
100 ਸਭ ਸ਼ੇਰ ਬਣਨੇ ਆ ਆਪਾਂ ਨੇ ਹੁਣ ਤੋਂ। ਠੀਕ ਆ, ਬਿਲਕੁਲ, ਬਸ ਦੱਬੀ ਰੱਖੋ ਕੰਮ।
ਇਹ ਸਿੰਗਲ ਵਾਲਾ ਹੀ ਆ, ਸਿੰਗਲ ਟਰਮੀਨਲ ਅਡਾਪਟਰ।
ਕਿਵੇਂ ਸਮਝੇ ਨਹੀਂ।
4G ਆ 5G?
ਨਹੀਂ ਪਤਾ ਯਾਰ ਮੈਨੂੰ। ਸਪੀਡ ਘੱਟ ਹੈ, ਘੱਟ ਹੈ।
ਟਿਊਸ਼ਨ 'ਤੇ ਜਾਂਦਾ, ਓਕੇ। ਪੇਪਰ ਦੀ ਤਿਆਰੀ, ਐਡਮਿਸ਼ਨ ਤਾਂ ਕਰਾਈ ਹੋਈ ਹੈ ਨਾ ਸਕੂਲ 'ਚ ਤੇਰੀ? ਤੁਸੀਂ ਆਪਣੇ ਸੱਜਣਾ ਤੋਂ ਕਰਵਾ ਦਿਓ ਜੀ, ਕੋਈ ਗੱਲ ਨਹੀਂ, ਕਰਵਾ ਦਾਂਗੇ। ਮੈਂ ਲਿੰਕ ਆਏ ਕਰਦਾ, ਇੱਕ ਮਿੰਟ, ਤੇਰੀ ਆਈਡੀ ਪਿੰਨ ਕਰ ਦੇਣਾ, ਠੀਕ ਹੈ? ਲਓ ਵੀ ਸੱਜਣੋ, ਜਿੰਨੇ ਵੀ ਨਾ ਮੇਰੇ ਲਾਈਵ ਦੇ ਵਿੱਚ ਜੁੜੇ ਹੋਏ ਹੋ, ਆਹ ਮੁੰਡੇ ਦੀ ਆਈਡੀ ਮੈਂ ਪਿੰਨ ਕੀਤੀ ਆ। ਮਤਲਬ ਸਿਹਤ ਇਹਦੀ ਖਰਾਬ ਰਹਿੰਦੀ ਹੈਗੀ ਹੈ ਨਾ ਜ਼ਿਆਦਾਤਰ। ਇਹ ਤੁਸੀਂ ਸਬਸਕ੍ਰਾਈਬ ਕਰ ਲਓ, ਇਹਨੂੰ ਸਪੋਰਟ ਕਰੋ ਵੱਧ ਤੋਂ ਵੱਧ। ਤੂਤਾ ਵਾਲਾ ਫਾਰਮ, welcome ਜੀ। ਹਾਂਜੀ ਮਹਾਰਾਜ, ਕੀ ਹਾਲ ਚਾਲ ਨੇ? ਅੱਜ ਸਾਡੇ ਬਾਰਿਸ਼ ਹੋ ਗਈ, ਸਾਡੇ ਤੂਤ ਸਾਰੇ ਭਿੱਜ ਗਏ ਅੱਜ, ਜਿਹੜੇ ਸੁੱਕੇ ਪਏ ਤੇ ਸਾਰੇ ਭਿੱਜ ਗਏ, ਮੀਂਹ ਪੈ ਗਿਆ, ਆਰਾ ਗਿੱਲਾ ਹੋ ਗਿਆ ਸਾਡਾ ਇੱਥੇ ਬਾਈ, ਕਾਫੀ ਮੀਂਹ ਪਿਆ। ਤੁਹਾਡੇ ਕੀ ਰਿਪੋਰਟ ਆ ਮੀਂਹ ਦੀ?
ਤੂਤਾਂ ਵਾਲੇ ਫਾਰਮ ਜੀ ਚੈਨਲ ਨੂੰ ਕਰ ਲਓ ਮੇਰੇ ਨੂੰ, ਅੰਕਲ ਨੇ ਆਈਡੀ ਪਿੰਨ ਕੀਤੀ ਆ। ਸਾਰੇ ਕਰਨਗੇ ਅਮਨ, ਕੋਈ ਗੱਲ ਨਹੀਂ, ਸਾਰੇ ਕਰਨਗੇ, ਮੈਂ ਕਹਿ ਤਾ ਸਭ ਨੂੰ। ਜਲੰਧਰ ਵੀ ਹੋ ਰਹੀ ਹੈ। ਓਕੇ ਜੀ, ਓਕੇ। ਜਲੰਧਰ ਕਿੰਨੀ ਕੁ ਹੋ ਰਹੀ ਹੈ ਜੀ? ਜਲੰਧਰ ਬਾਰਿਸ਼ ਕਿੰਨੀ ਕੁ ਹੋ ਰਹੀ ਹੈ ਜੀ?
ਉਹਦੇ ਅੱਧੀ ਇੱਧਰ ਪਏ।
ਆਹ ਦੇਖੋ, ਬਹੁਤ ਮੀਂਹ ਮੰਗਦਾ ਇਹ, ਨਾਲੇ ਸਾਡੀਆਂ ਲੱਕੜਾਂ ਭਿੱਜ ਗਈਆਂ ਸਾਰੀਆਂ, ਹਜੇ ਮੀਂਹ ਮੰਗਣੋਂ ਹਟਦਾ ਨਹੀਂ ਹੈਗਾ। ਡੱਡੂ ਦੀ ਪ੍ਰਜਾਤੀ ਆ ਇਹ,
ਜਲੰਧਰ ਦਾ ਆਹ ਤਕੜਾ ਤਕੜਾ ਬਾਹਰ ਮੈਂ ਤਾਂ ਕੋਈ ਆਇਆ।
ਹਜੇ ਵੀ ਮੀਂਹ ਮੰਗਣੋਂ ਨਹੀਂ ਹਟਦਾ। ਸਾਰਾ ਭਿੱਜ ਗਿਆ ਇੱਧਰ ਲੱਕੜਖਾਨਾ। ਆਪਾਂ ਨੇ 100 ਅਸਰ ਕਰਨਾ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਸ। ਦੱਬਿਓ ਦੂ ਕਿੱਲੀ ਦੱਬੀ ਚੱਲ ਅਮਨ, ਕਾਫੀ ਪੈ ਰਿਹਾ। ਠੀਕ ਆ ਜੀ। ਲਓ ਹੁਣ ਧੁੱਪ ਨਿਕਲ ਆਈ। ਆਹ ਤੁਹਾਨੂੰ ਮੈਂ ਦਿਖਾਉਣਾ ਇੱਕ ਚੀਜ਼ ਆ, ਐਨ ਬਰੀਕ ਭੂਰ ਪੈਂਦੀ ਆ। ਆਹ ਦੇਖੋ ਇੱਧਰ ਆ ਰਹੇ ਕਿ ਨਹੀਂ, ਉੱਤੋਂ ਮੀਂਹ ਪੈਣ ਨਾਲੇ ਧੁੱਪ ਪਈ ਜਾਂਦੀ ਆ। ਆਹ ਹੁਣ ਧੁੱਪ ਨਿਕਲੇ, ਇੰਨਾ ਮੀਂਹ ਪੈ ਰਿਹਾ ਜੀ। ਆਹ ਦੇਖੋ ਬਾਹਰੇ
ਤਾਂ ਕੱਢਦਾ ਸੀ, ਪਿੱਛੇ ਸੁੱਕਾ ਰਹਿ ਗਿਆ।
ਗਰਦ ਠਾ ਰੱਖੀ ਹੈ। ਹਨੀ ਰੁਪਿਆ ਜੀ। ਅੱਛਾ ਇੱਧਰ ਆਹ ਦੇਖੋ, ਬਰੀਕ ਬਾਰਿਸ਼ ਹੋ ਰਹੀ ਹੈ।
ਧਾਰ ਨਾਲ ਲੈ ਕੇ ਗਿਆ ਰੱਬ ਕਰਦਾ।
ਝਾਰਨਾ ਕਹਿੰਦਾ ਮੇਰੇ ਤੋਂ ਝਾਰਨਾ ਲੈ ਗਿਆ ਬਾਬਾ, ਬਹੁਤ ਖਰਾਬ ਆ ਇਹ। ਪਤਾ ਨਹੀਂ ਕਿਹੜੇ ਵੇਲੇ ਇਹਨੇ ਰੱਬ ਨੂੰ ਝਾਰਨਾ ਦੇਤਾ। ਉਹ ਵਧੀਆ ਵਧੀਆ ਚੌਧਰੀ, ਕੀ ਹਾਲ ਈ ਤੇਰਾ? ਇੱਥੇ ਬਾਰਿਸ਼ ਹੋਣ ਡਈ ਹੈ, ਇੱਥੇ ਬਾਰਿਸ਼ ਹੋਣ ਡਈ ਆ ਪੂਰੀ। ਮੈਂ ਤੇ ਆਰੇ 'ਚ ਬੈਠਾ ਅੱਜ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕੰਮ ਤੇਰਾ ਵਧੀਆ ਚੱਲੀ ਜਾਂਦਾ ਯਾਰ? ਸਵੇਰ ਦਾ ਪੈਂਦਾ ਜੀ? ਨਹੀਂ, ਸਾਡੇ ਸਵੇਰ ਦੀ ਬੱਦਲਵਾਈ ਸੀ, ਪੈਣ ਲੱਗਿਆ ਦੁਪਹਿਰੇ ਜੀ। ਮੈਂ ਵੀ ਵਧੀਆ ਜੀ। ਇੱਥੇ ਤੇ ਧੁੱਪ ਨਿਕਲੀ ਹੈ। ਧੁੱਪ ਤਾਂ ਸਾਡੇ ਵੀ ਨਿਕਲੀ, ਪਰ ਸਾਡੇ ਮੀਂਹ ਪਈ ਜਾਂਦਾ। ਸਾਰੇ ਕਰ ਦਿਓ ਸਾਰੀ। ਗਾਹ ਵਾਲੀ ਮਸ਼ੀਨ ਦਾ ਪਤਾ ਕੀਤਾ ਜੀ? ਅੱਛਾ, ਘਾਹ ਵਾਲੀ ਮਸ਼ੀਨ ਦਾ ਮੈਂ ਜਾਵਾਂਗੇ ਅੱਜ। ਇੱਧਰ ਮੀਂਹ ਪਈ ਜਾਂਦਾ, ਹੁਣ ਜਦੋਂ ਬ੍ਰੇਕ ਲੱਗੀ ਨਾ, ਮੈਂ ਜਾ ਕੇ ਪਤਾ ਕਰਕੇ ਤੁਹਾਨੂੰ ਜ਼ਰੂਰ ਦੱਸੂਗਾ। ਅੱਜ ਰਿਪੋਰਟ ਦੇ ਦਾਂਗੇ ਤੁਹਾਨੂੰ ਅਗਲੇ ਲਾਈਵ ਦੇ ਵਿੱਚ। ਜੇ ਤਾਂ ਛੋਟੀ ਚਾਹੀਦੀ ਆ, ਤੁਸੀਂ ਨਾ ਇੱਕ ਪਾਵਰ ਦਾ ਟੂਲੂ ਪੰਪ ਲੈ ਕੇ ਮੂਧਾ ਕਰਕੇ ਫਿੱਟ ਕਰਾ ਲਓ, ਜਮਾ ਨਜ਼ਾਰਾ ਦੇ ਦੂਗਾ।
ਉਹ ਮੈਂ ਨਹੀਂ ਪੈਂਦਾ, ਮੈਂ ਪੈਪ ਲੈ ਕੇ ਖੜਿਆ ਤੁਹਾਡੇ ਉੱਤੇ। ਅੱਛਾ, ਮੀਂਹ ਨਹੀਂ ਪੈਂਦਾ, ਕਹਿੰਦਾ ਮੈਂ ਪਾਈਪ ਲੈ ਕੇ ਖੜਿਆ ਤੁਹਾਡੇ ਉੱਤੇ। ਫਿਰ ਤਾਂ ਬੰਦਾ ਖਰਾਬ ਆ, ਤੂੰ ਮੈਨੂੰ ਭਿਆ ਕੇ ਰਾਜੀ ਆ, ਤੂੰ ਮੇਰੇ ਕੱਪੜੇ ਗਿੱਲੇ ਕਰੇਗਾ ਫਿਰ ਤਾਂ। ਤੁਹਾਡਾ ਸਿਟੀ ਕਿਹੜੀ ਆ? ਅੱਛਾ, ਸਾਡੀ ਸਿਟੀ ਸੁਨਾਮ ਹੈ, ਸੁਨਾਮ, ਸੁਨਾਮ ਆ ਜੀ, ਸੁਨਾਮ। ਥੋੜ੍ਹੀ ਦੇਰ 'ਚ ਪਾਈਪ ਅੰਦਰ ਹੀ ਆ ਜਾਣਾ। ਅੰਕਲ ਜੀ ਨਹੀਂ ਆਈਡੀ ਪਿੰਨ ਕਰੀ ਹੈ, ਸਾਰੇ ਕਰ ਦੋ ਹੌਸਲਾ ਅਫਜ਼ਾਈ ਦੇ ਦਿਓ, ਠੀਕ ਹੈ ਤਾਂ ਹੋਰ ਵੀ ਵੀਡੀਓ ਪਾ ਸਕਾਂ। ਸਹੀ ਗੱਲ ਹੈ। ਅਮਨ ਨੂੰ ਸਪੋਰਟ ਕਰੋ ਬਾਈ ਸਾਰੇ, ਇਹਦੀ ਆਈਡੀ ਨੂੰ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ ਦਿਓ ਇਹਦੀ ਆਈਡੀ। ਪਿੰਡ ਪੰਜਾਬ ਵਾਲੀ ਵੀ ਬੀਬੀ ਵੀ ਤੁਹਾਡੇ ਵਾਲੀ ਆ। ਪਿੰਡ ਪੰਜਾਬ ਕਿਹੜਾ ਹੈ ਮੈਨੂੰ ਤਾਂ ਨਹੀਂ ਪਤਾ ਜੀ। ਪੰਜਾਬ ਵਾਲੀ ਬੀਬੀ ਕਿਹੜੀ ਹੈ ਮੈਨੂੰ ਤਾਂ ਪਤਾ ਨਹੀਂ ਜੀ। ਪਿੰਡ ਪੰਜਾਬ ਵਾਲੀ ਬੀਬੀ ਕੌਣ ਹੈ ਇਹ? ਮੈਨੂੰ ਬੁੱਲੇ ਦੇ ਦਿਓ ਭਾਜੀ। ਇਹ ਬੁੱਲੇ ਚੱਲਦੀ ਨਹੀਂ ਹੈਗੀ ਇੱਥੇ। ਕਿੱਥੇ?
ਤੇਲ ਵਾਲਾ ਟੈਂਕ ਫਟ ਗਿਆ।
ਤੁਸੀਂ ਵੀ ਕਰ ਦਿਓ ਅੰਕਲ ਜੀ।
ਕਿਹੜਾ ਟੈਂਕਰ?
ਤੇਲ ਵਾਲਾ।
ਅੱਛਾ ਜੀ, ਹੈਲੋ। ਹਾਂਜੀ।
ਬੱਲੇ ਨਹੀਂ,
ਨਾ ਨਾ, ਕੋਈ ਨਹੀਂ।
ਬੱਲੋ ਦੇ ਦੋ,
ਬਸ ਬਸ, ਕੋਈ ਨਹੀਂ ਕੰਮ। ਬਸ ਬਸ, ਠੀਕ ਹੈ, ਠੀਕ, ਕੋਈ ਨਹੀਂ। ਕੋਈ ਨਹੀਂ, ਫਿਰ ਐਂ ਤਾਂ ਨਹੀਂ ਕਰ ਦਿੰਦਾ ਸੀ ਕੋਈ, ਐਂ ਤਾਂ ਨਹੀਂ ਕਰ।
ਬੱਲੇ ਬੱਲੇ ਦੇ ਦੋ। ਚਲ ਧੁੱਪ ਨਿਕਲ ਆਈ। ਮੇਰੀ ਆਈਡੀ ਨੂੰ ਬਲੂ ਕਰ ਦਿਓ। ਉਹ ਮੈਨੂੰ ਤਾਂ ਨਹੀਂ ਆਉਂਦੀ, ਕਿਵੇਂ ਹੁੰਦੀ ਹੈ? ਪਿੰਡ ਪੰਜਾਬ, ਪਿੰਡ ਪੰਜਾਬ ਵਾਲਾ ਕਿਹੜਾ ਚੈਨਲ ਆ ਜੀ? ਮੈਂ ਤਾਂ ਦੇਖਿਆ ਨਹੀਂ ਹੈਗਾ। ਹੋਣਾ ਕੋਈ ਮੇਰੇ ਚੈਨਲ ਤੇ ਤਾਂ ਕਦੇ ਆਇਆ ਨਹੀਂ ਪਿੰਡ ਪੰਜਾਬ ਵਾਲਾ ਕੋਈ। ਪਿੰਡ ਪੰਜਾਬ ਵਾਲਾ ਮੈਨੂੰ ਨਹੀਂ ਪਤਾ ਜੀ, ਮੇਰੇ ਚੈਨਲ ਤੇ ਤਾਂ ਕਦੇ ਆਏ ਵੀ ਨਹੀਂ ਹੈਗੇ। ਕਰ ਦਿਓ ਜੀ, ਕਰ ਦਿਓ ਸਾਰੇ ਆਪਾਂ ਨੂੰ ਲਾਈਵ ਬੈਠੇ ਹੋ, ਬੈਠਦੇ ਆ, ਠੀਕ ਹੈ ਆਪਣੇ ਲਾਈਵ।
ਐਡਾ ਕੀ ਬਣੂਗਾ ਇਹ ਤਾਂ।
ਨੀਂਦ ਆਉਂਦੀ ਹੈ ਤੁਹਾਨੂੰ? ਬਹੁਤ ਚਿਰ ਹੋ ਗਿਆ ਬੈਠੇ ਨੂੰ ਮੈਨੂੰ ਇੱਥੇ, ਕਣੀਆਂ ਪਈ ਜਾਂਦੀਆਂ ਨੇ। ਅੱਛਾ, ਇਹ ਉਹਨਾਂ ਦੀ ਗੱਲ ਕਰਦੇ ਆ, ਠੀਕ ਆ। ਪਿੰਡ ਪੰਜਾਬ ਵਾਲੇ ਉਹ ਵੀ ਬਲੌਗਰ ਨੇ ਜੀ।
ਬੜਾ ਫੋਨ ਇੱਕ ਮਿੰਟ ਦੇ, ਫੋਨ ਲਾਉਣਾ ਸੀ ਮੈਂ।
ਕਿਹੜੇ ਪਿੰਡ ਪੰਜਾਬ ਵਾਲਿਆਂ ਦੀ ਗੱਲ ਕਰਦੇ ਹੋ?
ਬਣਿਆ ਹੋਇਆ ਨਹੀਂ ਹੁੰਦਾ ਉਹਦੇ ਹੁਣ।
ਨਾ ਜੀ।
ਰਾਤ ਤੇ ਚੜ੍ਹਦੇ ਨੇ।
ਹਾਂ ਜੀ, ਹਾਂ। ਨਾ, ਉਹ ਤਾਂ
ਮੈਂ ਨਹੀਂ ਨਾ ਜਾਣਦਾ ਪਿੰਡ ਪੰਜਾਬ ਵਾਲੇ ਕੌਣ ਨੇ। ਨੀਂਦ ਆਉਂਦੀ ਤੁਹਾਨੂੰ?
ਉਹ ਤੇ ਡੱਬੇ ਜੋ ਖਰਾਬ ਹੈ ਕੱਪੜਾ।
ਇੱਕ ਪਿੰਡ ਪੰਜਾਬ ਵਾਲੇ ਬਲੌਗਰ ਵੀ ਹੈਗੇ ਨਾ, ਤਾਂ ਕਰਕੇ ਪੁੱਛਿਆ ਮੈਂ।
ਹੈਲੋ।
Okay okay.
ਫੋਨ ਸਾਫ਼ ਕਰ ਲੈ ਮਾੜਾ ਕੱਪੜਾ ਜਿਹਾ ਉੱਪਰ ਬਣਾ ਫਿਰ ਉੱਪਰ ਵੀ ਕਿਹੜੇ। ਨਾ ਨਾ, ਲੈ ਕੇ ਨਹੀਂ ਆਣਾ ਜੂਰੀ ਕਰਕੇ ਰੱਖ।
ਹਾਂ, ਦਿੱਕਤ ਆਈ ਨਹੀਂ।
ਉਹ ਤਿੰਨ ਕਰੋੜ ਦਊਗਾ ਬਸ।
ਹੈਲੋ।
ਸਲੋਤਰ ਅੱਜ ਬਣਾਉਂਗੇ?
ਹੈਲੋ।
ਹਾਂਜੀ, ਆਪਣੇ ਕਿੰਨੇ ਪੈਸੇ ਹੋਣਗੇ ਉਧਰ ਦੇ ਤਿੰਨ ਕੁ ਦਾ।
ਬਸ ਮੈਂ
ਅਸੀਂ ਉਦੋਂ ਬਣਵਾ ਕੇ ਲਿਆਏ ਸੀ 7 ਬੰਦੇ ਸੀ।
ਇੱਕ ਮਿੰਟ, ਗੱਲ ਕੀ ਆ? ਤੁਸੀਂ ਮੇਰੇ
ਹੈਲੋ।
ਹੈਲੋ, ਹਾਂ, 350 ਚ ਨਹੀਂ, ਪੋਰੀ ਸਾਡੇ ਆਪਦੀ ਸੀ, ਪੋਰੀ ਸਾਡੇ ਆਪਦੀ ਸੀ ਜੀ। ਹਾਂ, ਪੋਰੀ ਸਾਡੀ ਆਪਦੀ ਸੀ ਉਦੋਂ।
ਕੀ ਲਿਖੀ ਜਾਣਾ ਚੌਧਰੀ?
ਮੈਂ ਮੇਰੀ ਗੱਲ ਸੁਣੀ, 100 ਦੇ ਮੇਰੇ ਸਾਡੇ ਲਵੇ ਹੈਗੇ ਨੇ 100 ਦੇ ਦੇ।
ਹਟ ਗਿਆ ਮੀਂਹ, ਅੱਜ ਧੁੱਪ ਨਿਕਲਿਆ ਯਾਰ। ਆ ਦੇ ਧੁੱਪ ਨਿਕਲਿਆ ਜੀ। ਚੱਲੀਏ,
ਮਗਰੋਂ ਬਈ ਹੁੰਦਾ ਹਟ ਗਿਆ ਕਹਿ ਰੱਬ ਨੂੰ,
ਕੰਮ ਕਰਦੇ ਮੇਰੇ ਵਾਂਗੂ ਬੈੱਡ ਤੇ ਰੌਲੇ।
ਲੇਟ ਗਏ।
ਕਹਿ ਰੱਬ ਨੂੰ ਵੀ ਬਣੇਗਾ।
ਹੋਰ ਪਹਿਲਾਂ ਤਾਂ ਭਿਉਂਦਾ ਸਾਨੂੰ।
ਨਹੀਂ।
ਚੱਲੀਏ, ਮੈਂ ਹੁਣ ਤਾਂ ਹਟ ਗਿਆ, ਹੁਣ ਤਾਂ ਨਹੀਂ ਆਉਂਦਾ।
ਦੇਖ ਕੇ ਕਰ ਲਓ, ਠੀਕ ਸੀ ਜੀ।
ਧੁੱਪ ਕੱਢਤੀ।
ਤਾਂ ਗੁਰਦਿਆਂ ਨਹੀਂ ਬਣ ਗਿਆ। ਕਹਿ ਰੱਬ ਨੂੰ ਤਾਂ।
ਸਾਰੇ ਕਰ ਲਿਓ ਚੈਨਲ ਨੂੰ, ਜਿਹੜਾ ਵੀਡੀਓ ਪਾਉਣਾ ਸਾਰੇ ਜਣੇ।
300 ਲੈ ਲਿਓ ਆਪੇ।
ਸਾਊਂਡ।
ਕੋਈ ਗੱਲ ਚੱਕਰ ਕੀ ਹੈ, ਮੈਂ ਕਦੋਂ ਕਹਿਣਾ।
ਚਲੋ ਦੇਖ ਕੇ ਕਰ ਲਿਓ ਜੀ।
ਅੱਗੇ ਪੁੱਛਣ ਨੂੰ ਬੰਦੇ ਨੂੰ ਹੇਠ ਦਾ।
ਚਲੋ ਠੀਕ ਹੈ, ਮੈਂ ਹੁਣ ਮਾੜਾ ਚੱਲਣਾ, ਮੈਂ ਲਾਈਵ ਬੰਦ ਕਰ ਦੇਣਾ। ਮੈਂ ਰਸਤੇ 'ਚ ਖੜਿਆ ਸੀਗਾ, ਬਾਰਿਸ਼ ਹਟ ਗਈ ਹੁਣ।
ਉਹ ਦੇਖ ਲਓ।